ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮਹਿੰਮ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਡਾਕਟਰ ਜਨਰਲ ਪੁਲਿਸ ਸ੍ਰੀ ਗੌਰਵ ਯਾਦਵ ਆਈਪੀਐਸ ਜੀਨਾਂ ਦੀ ਹਤਿਆਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦੇਮਾ ਐਸਐਸਪੀ ਗਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮਹਿੰਮ ਦੇ ਤਹਿਤ ਜਿਹੜਾ ਹੈਗਾ ਪੁਨਿਆਰ 슈ਗਰ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ ਇਹਦੇ ਵਿੱਚ ਚਾਰਸੀਏ ਦੇ ਚਾਰਸੀਏ ਕਪਲ ਕਮਾਦ ਦੀ ਸੁਪਰਵਾਈਜ਼ਨ ਦੇ ਵਿੱਚ ਅਬ ਗੁਰਵਿੰਦਰ ਸਿੰਘ ਚਾਰ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪੁਨਿਆੜ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਆ ਸ਼ੱਕੀ ਹਾਲਤ ਵਿੱਚ ਇਹਨਾਂ ਨੇ ਰੋਕ ਕੇ ਚੈੱਕ ਕੀਤੀ। ਸੋ ਜੰਮੂ ਬੀਸ ਨੰਬਰ ਸੀ ਉਹਦਾ। ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ। ਤਾਂ ਡੀਐਸਪੀ ਅਜੇ ਕੁਮਾਰ ਤੇਰਾ ਡੀਐਸਪੀ ਐਂਡੀਪੀ ਆ ਸਕਦਾ ਹੈ ਉਹਨਾਂ ਨੂੰ ਬੁਲਾਇਆ ਗਿਆ ਮੌਕੇ ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਨੂੰ ਗੱਡੀ ਦੀ ਜ਼ਾਸ਼ੀ ਲਈ ਗਈ। ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮومی ਕੰਗ ਦੇ ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ ਉਹਦੇ ਵਿੱਚੋਂ ਡਰਗ ਮੰਨੀ ਕੈਸ਼ ਕਰੀਬ 16 ਲੱਖ 80 ਹਜ਼ਾਰ ਰੁਪਿਆ ਉਹਦੇ ਵਿੱਚ ਹੀ ਕੁਝ ਜਿਹੜੀ ਡਰਗ ਸੀ ਫੈਰੋਨਸੀ 288 ਗ੍ਰਾਮ ਜਿਹੜੀ ਚੈੱਕ ਕਰਨ ਤੇ ਜਿਹੜੀ ਹੈ ਬਰਾਮਦ ਹੋਈ। ਸੋ ਇਹਨਾਂ ਦੀ ਜਿਹੜੀ ਮੋੜਲੀ ਪੁਛਗਿਛ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਗੱਡੀ ਵਿੱਚ ਜਿਹੜੇ ਰੈਸਟ ਕੀਤੇ ਕਾਬੂ ਕੀਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਰ ਸਿੰਘ ਆ ਵੀ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਹਨਾਂ ਦੀ ਪੁਸ਼ਕੇ ਚੇਹਰੇ ਸਾਹਮਣੇ ਆਇਆ ਵੀ ਜਿਹੜਾ ਸ਼ਕਤੀ ਕੁਮਾਰ ਹੈ ਮੇਨ ਜਿਹੜਾ ਹੈਗਾ ਧੰਦਾ ਕੰਮ ਕਰ ਇਹ ਨਸ਼ਾ ਧੰਦਾ ਕਰਦਾ ਹੈਗਾ ਉਹਦੇ ਨਾਲ ਹੀ ਇੱਕ ਸੋਨੂ ਬੇਸ ਦਾ ਆਦਮੀ ਹੈਗਾ ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਲੋਂਗ ਕਰਦਾ ਸੋ ਜਿਹੜੇ ਮੇਨ ਜਿਹੜੇ ਉਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ ਸੋ ਇਹਨਾਂ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰਗ ਮੰਨੀ ਲੈ ਕੇ ਜਾ ਰਹੀ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰਗ ਲੈ ਕੇ ਆਉਣੀ ਸੀ ਸੋ ਸੋਨੂ ਸੋਨੂ ਤੇ ਸ਼ਕਤੀ ਤੇ ਕਹਿੰਦੇ ਸੀ ਡਰਗ ਲੈ ਕੇ ਆਉਂਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ ਤਰੀਬਨ ਇੱਕ ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ ਅਮਨੀਤ ਅਭੀ ਇਹ ਮੇਨ ਹੈਗਾ ਮਾਸਟਰ ਮਾਈਂਡ ਹੈ। ਇਹੀ ਜੇਲ ਤੋਂ ਬਾਹਰ ਆਇਆ ਸੀ। ਸੋ ਇਹ ਉੱਥੋਂ सोनू ਤੇ ਰਹਿਗੜੀ ਤੇ ਕਹਿੰਦੇ ਡਰਗ ਮੰਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ। ਉਸ ਗੱਡੀ ਤੇ ਅਮਰਸਰ ਤੋਂ ਇਹਨਾਂ ਡਰਗ ਲੈ ਕੇ ਆਉਣੀ ਸੀ। ਸੋ ਇਹਨੂੰ ਨਾਕੇ ਤੇ ਤੱਪਨੇ ਇਹ ਲੈਨ ਜਾ ਰਹੀ ਸੀ ਜਦੋਂ ਇਹ ਗੱਲ ਕੁਸ਼ਕ ਦੇ ਸਾਹਮਣੇ ਆਈ ਇਹ ਵੀ ਡਰਗ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਸ਼ਕ ਡਰਗ ਹੈ 288 ਗ੍ਰਾਮ ਜਿਹੜੀ ਹੈਗੀ ਐ ਮਿਲ ਗਈ ਇਹਨਾਂ ਕੋਲ ਉਸੀ ਤੇ ਬਾਕੀ ਇਹ ਡਰਗ ਮਨੀ ਕੈਸ਼ ਮਿਲਿਆ ਹੈਗਾ ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਜਿਹੜਾ ਅਮਨੀਤ ਅਭੀ ਹੈ ਤੇ ਇੱਕ ਦੀਪੂ ਨਾਮ ਦਾ ਵਿਅਕਤੀ ਹੈ ਉਹ ਵੀ ਨਾਲ ਫਿਕਰ ਹੋਇਆ ਇਹ ਡਿਟੇਲ ਪੁਛੀਏ ਚ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ ਇਹ ਕੈਸ਼ ਜਿਹੜਾ ਹੈਗਾ ਡਰਾਈਵ ਕਰ ਚੁੱਕਿਆ ਹੈ ਡਰਗ ਮਨੀ ਦੀਪੂ ਦੇ ਨਾਲ ਸੋ ਦੋ ਚੱਕਰ ਜਿਹੜੇ ਸੀ ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ ਇਹ ਡਰਗ ਆਪਣਾ ਹੈਰੋਨ ਹੈ ਚਾਰ ਪਾਰ ਪੈਕੇਟ ਤੇ 6 ਪੈਕੇਟ ਜਿਹੜੇ ਹੈਗੇ ਨੇ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਸੋ ਇਹ ਕਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਨ ਤੇ ਬਬਰੀ ਪਾਈਵਰ ਸੰਾਕੇ ਦੇ ਕੋਲੋਂ ਇਹਨਾਂ ਨੂੰ ਜਿਹੜਾ ਹੈਗਾ ਜਿ ਪੁਸ਼ਕ ਚ ਆਇਆ ਵੀ ਇਹਨਾਂ ਨੇ ਲੈ ਕੇ ਗਏ ਸੀ ਸੋ ਜੋ ਤੇਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ ਇਹਨਾਂ ਕੋਲ ਹੋਰ 288 ਗ੍ਰਾਮ ਜਿਹੜੀ ਹੈਗੀ ਅਬਰਾਮਦ ਹੋਈ ਸੀ ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁਸ਼ਕ ਕਿਤੇ ਗਈ ਦਾ ਇਹਦੇ ਵਿੱਚ ਹੋਰ ਡਰਗਮਨਹੀਂ 31100 ਡਰਗਮਨਹੀਂ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਤਲ 32 ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਨੇ ਉਹ ਬਰਾਮਦ ਹੋਏ ਨੇ ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ ਸੋ ਮੇਨ ਜਿਹੜੇ ਮਾਸਟਰਮਾਈਂਡ ਨੇ ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ ਉਹ ਸ਼ਕਤੀ ਤੇ ਸੋਨੂ ਨੇ ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ ਇਹ ਅਸੀਂ ਬਰਸਤ ਕੀਤਾ ਹੈਗਾ ਸੋ ਐਸਪੀ ਦਿਨਾਂਗਰ ਇੰਚਾਰਜ ਸੀ ਆਈਏ ਗੁਰਵਿੰਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਐਸਐਚਓ ਦਿਨਾਂਗਰ ਨੇ ਨੇ ਉਰੀ ਹਿੰਮਤ ਕਰਕੇ ਇਹ ਜਿਹੜੇ ਹੈਗਾ ਮਡੂਲ ਬ੍ਰਸਟ ਕੀਤਾ ਹੈਗਾ ਸੋ ਫਰਦਰ ਜੀ ਹੈਗੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਨਿਮਾਂਡ ਲਵਾਵਾਂਗੇ ਇਹਨਾਂ ਦਾ ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਹੈਗੀ ਸਪਲਾਈ ਕਰਦੇ ਨੇ ਸੋ ਪਹਿਲਾਂ ਇਹ ਕੈਨੇਡਾ ਦਾ ਬੰਦਾ ਸਾਰਾ ਨੈਕਸ ਚਲਾ ਰਿਹਾ ਜੀ ਜੀ ਇਹ ਸੋਨੂ ਹੀ ਮੇਨ ਜਿਹੜਾ ਹੈਗਾ ਉਹ ਹੀ ਨੈਕਸ ਚਲਾ ਰਿਹਾ ਉਹਦੇ ਕਹਿੰਦੇ ਹੀ ਸਮਾਨ ਲੈ ਕੇ ਆਉਣਾ ਸੀ ਉਹਨੇ ਸੋ ਜਿਹੜਾ ਡਰਗ ਮਨੀ ਜਿਹੜੀ ਹੈਗੀ ਹੈ ਸਪਲਾਈ ਉਹ ਹੀ ਸ਼ਕਤੀ ਕਰਦਾ ਸੀ ਇਹਨਾਂ ਦਾ ਉਹਦੇ ਕਹਿੰਦੇ ਸ਼ਕੀਲ ਹੈਗਾ ਤੇ ਪਹਿਲੇ ਕੋ ਮਾਮਲੇ ਦੋ ਜੱਜ ਅਗੜੇ ਲੱਗਦੀ ਸ਼ਕਤੀ ਦੇ ਖਿਲਾਫ ਪਰਚੇ ਦਰਜ ਇਹ ਹੁਣ ਅਸੀਂ ਪਤਾ ਰੈਸਟ ਕਰਕੇ ਪਤਾ ਕਰਾਂਗੇ ਜਦੋਂ ਇਹ ਪੁਸ਼ੀਸ਼ ਕਰਨ ਲਿਆਵਾਂਗੇ ਰੈਸਟ ਪਾਵਾਂਗੇ ਉਹਦੀ ਫਿਰ ਪਤਾ ਕਰਾਂਗੇ ਵੀ ਇਹਦੇ ਕਿਹੜਾ ਹੋਰ ਮਕਰੀਮ ਦਰਜ ਨੇ ਇਹਨਾਂ ਦੇ ਖਿਲਾਫ ਤਿੰਨ ਝਗੜੇ ਮਕਰੀਮ ਦਰਜ ਨੇ ਸੋਨੂ ਕਦੋਂ ਬਾਹਰ ਆਇਆ ਜੀ ਸ਼ਕਤੀ ਕਦੋਂ ਬਾਹਰ ਆਈ ਨਹੀਂ ਸੋਨ ਜਿਹੜਾ ਹੈਗਾ ਮੇਨ ਅਵਨੀਤ ਹੈ ਇਹ ਕਰੀਬ ਡੇਢ ਮਹੀਨਾ ਪਹਿਲਾਂ ਬਾਹਰ ਆਇਆ ਇਹ ਦੜਾਈ ਝੜੇ ਕੇਸ ਦਰਜ ਨੇ ਤੇ ਉਹ ਸੱਤ ਦੇ ਹੋਰ ਹਾਰਡ ਕੇਸ ਦਰਜ ਨੇ ਤੇ ਸ਼ਕਤੀ ਨੂੰ ਅਰੈਸ ਕਰਾਂਗੇ ਤੇ ਹੁਣ ਸੋਨੂੰ ਨੂੰ ਅਰੈਸ ਕਰਨ ਤੋਂ ਬਾਅਦ ਫਰਦਰ ਇਹ ਹੈਗਾ ਹੈ ਮੋਡੂਲ ਅਕੇ ਹੋਰ ਚੈੱਕ ਕਰਾਂਗੇ ਨਹੀਂ ਗੈਕਸਲ ਨਹੀਂ ਕਰ ਸਮਝ ਨਹੀਂ ਹੈ